ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ।
ਫਿਲਹਾਲ ਸਾਰਾਗੜ੍ਹੀ ਸਰਾਂ ਅਤੇ ਮਾਤਾ ਗੰਗਾ ਜੀ ਨਿਵਾਸ ਤੋਂ ਸਰਾਵਾਂ ਹੀ ਉਹਨਾਂ ਦੀਆਂ ਆਨਲਾਈਨ ਕਮਰੇ ਬੁੱਕ ਕਰਦੀਆਂ ਹਨ, ਪਰ ਇੱਥੇ ਸ੍ਰੀ ਹਰਗੋਬਿੰਦ ਸਾਹਿਬ ਸਰਾਂ ਵਿੱਚ ਆਨਲਾਈਨ ਕਮਰਾ ਵੀ ਬੁੱਕ ਨਹੀਂ ਹੁੰਦਾ, ਲੇਕਿਨ ਸਾਈਬਰ ਠੱਗਾਂ ਦੇ ਵੱਲੋਂ ਉਸ ਸਰਾਂ ਦੀਆਂ ਫੋਟੋਆਂ ਖਿੱਚ ਕੇ ਆਪਣੇ ਵੱਖਰੀ ਵੈਬਸਾਈਟ ਤਿਆਰ ਕਰਕੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਜਾ ਰਹੀ ਹੈ ਤੇ ਇੱਕ ਨਵਾਂ ਤਰੀਕਾ ਜਿਹੜਾ ਕਿ ਇਹਨਾਂ ਠੱਗਾਂ ਦੇ ਵੱਲੋਂ ਅਪਣਾਇਆ ਜਾ ਰਿਹਾ ਤੇ ਇੱਕ ਚਿੰਤਾ ਦਾ ਇਹ ਵਿਸ਼ਾ ਜਿਹੜਾ ਕਿ ਬਣਿਆ ਹੋਇਆ। ਉਹਨਾਂ ਕਿਹਾ ਕਿ ਅਜਿਹੇ ਲੋਕ ਜੋ ਸੰਗਤਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰਦੇ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੁਮਲਪ੍ਰੀਤ ਕੌਰ। ਤਾਂ ਮੁੜ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਦੇ ਕਹਿ ਸਕਦੇ ਕਿ ਕੇਸ ਦਿਨੋਂ ਦਿਨ ਵਧਦੇ ਹੀ ਜਾ ਰਹੇ ਨੇ। ਜੀ ਹਾਂ, ਠੱਗਾਂ ਦੇ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ।
ਫਿਲਹਾਲ ਸਾਰਾਗੜ੍ਹੀ ਸਰਾਂ ਅਤੇ ਮਾਤਾ ਗੰਗਾ ਜੀ ਨਿਵਾਸ ਤੋਂ ਸਰਾਵਾਂ ਹੀ ਕਮਰੇ ਬੁੱਕ ਕਰਦੀਆਂ ਹਨ, ਪਰ ਇੱਥੇ ਸ੍ਰੀ ਹਰਗੋਬਿੰਦ ਸਾਹਿਬ ਸਰਾਂ ਵਿੱਚ ਆਨਲਾਈਨ ਕਮਰਾ ਵੀ ਬੁੱਕ ਨਹੀਂ ਹੁੰਦਾ, ਲੇਕਿਨ ਸਾਈਬਰ ਠੱਗਾਂ ਦੇ ਵੱਲੋਂ ਉਸ ਸਰਾਂ ਦੀਆਂ ਫੋਟੋਆਂ ਖਿੱਚ ਕੇ ਆਪਣੇ ਵੱਖਰੀ ਵੈਬਸਾਈਟ ਤਿਆਰ ਕਰਕੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਜਾ ਰਹੀ ਹੈ। ਤੇ ਇੱਕ ਨਵਾਂ ਤਰੀਕਾ ਜਿਹੜਾ ਕਿ ਇਹਨਾਂ ਠੱਗਾਂ ਦੇ ਵੱਲੋਂ ਅਪਣਾਇਆ ਜਾ ਰਿਹਾ ਤੇ ਇੱਕ ਚਿੰਤਾ ਦਾ ਇਹ ਵਿਸ਼ਾ ਜਿਹੜਾ ਕਿ ਬਣਿਆ ਹੋਇਆ। ਉਹਨਾਂ ਕਿਹਾ ਕਿ ਅਜਿਹੇ ਲੋਕ ਜੋ ਸੰਗਤਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰਦੇ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੁਮਲਪ੍ਰੀਤ ਕੌਰ। ਤਾਂ ਮੁੜ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਦੇ ਕਹਿ ਸਕਦੇ ਕਿ ਕੇਸ ਦਿਨੋਂ ਦਿਨ ਵਧਦੇ ਹੀ ਜਾ ਰਹੇ ਨੇ। ਜੀ ਹਾਂ, ਠੱਗਾਂ ਦੇ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ।
ਵਿਸ਼ਵ ਵਾਰਤਾ ਦੇਖ ਰਹੇ ਸਾਰੇ।
ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ।
ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਅੱਜ ਤਕਰੀਬਨ ਹੁਣ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ 2 ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ।
ਫਿਲਹਾਲ ਸਾਰਾਗੜ੍ਹੀ ਸਰਾਂ ਅਤੇ ਮਾਤਾ ਗੰਗਾ ਜੀ ਨਿਵਾਸ ਤੋਂ ਸਰਾਵਾਂ ਹੀ ਉਹਨਾਂ ਦੀਆਂ ਆਨਲਾਈਨ ਕਮਰੇ ਬੁੱਕ ਕਰਦੀਆਂ ਹਨ, ਪਰ ਇੱਥੇ ਸ਼੍ਰੀ ਹਰਗੋਬਿੰਦ ਸਾਹਿਬ ਸਰਾਂ ਵਿੱਚ ਆਨਲਾਈਨ ਕਮਰਾ ਵੀ ਬੁੱਕ ਨਹੀਂ ਹੁੰਦਾ, ਲੇਕਿਨ ਸਾਈਬਰ ਠੱਗਾਂ ਦੇ ਵੱਲੋਂ ਉਸ ਸਰਾਂ ਦੀਆਂ ਫੋਟੋਆਂ ਖਿੱਚ ਕੇ ਆਪਣੇ ਵੱਖਰੀ ਵੈਬਸਾਈਟ ਤਿਆਰ ਕਰਕੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਜਾ ਰਹੀ ਹੈ। ਤੇ ਇੱਕ ਨਵਾਂ ਤਰੀਕਾ ਜਿਹੜਾ ਕਿ ਇਹਨਾਂ ਠੱਗਾਂ ਦੇ ਵੱਲੋਂ ਅਪਣਾਇਆ ਜਾ ਰਿਹਾ ਤੇ ਇੱਕ ਚਿੰਤਾ ਦਾ ਇਹ ਵਿਸ਼ਾ ਜਿਹੜਾ ਕਿ ਬਣਿਆ ਹੋਇਆ। ਉਹਨਾਂ ਕਿਹਾ ਕਿ ਅਜਿਹੇ ਲੋਕ ਜੋ ਸੰਗਤਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰਦੇ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੁਮਲਪ੍ਰੀਤ ਕੌਰ। ਤਾਂ ਮੁੜ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਦੇ ਕਹਿ ਸਕਦੇ ਕਿ ਕੇਸ ਦਿਨੋਂ ਦਿਨ ਵਧਦੇ ਹੀ ਜਾ ਰਹੇ ਨੇ। ਜੀ ਹਾਂ, ਠੱਗਾਂ ਦੇ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ, ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ। ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ, ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ।
ਫਿਲਹਾਲ ਸਾਰਾਗੜ੍ਹੀ ਸਰਾਂ ਅਤੇ ਮਾਤਾ ਗੰਗਾ ਜੀ ਨਿਵਾਸ ਤੋਂ ਸਰਾਵਾਂ ਹੀ ਉਹਨਾਂ ਦੀਆਂ ਆਨਲਾਈਨ ਕਮਰੇ ਬੁੱਕ ਕਰਦੀਆਂ ਹਨ, ਪਰ ਇੱਥੇ ਸ੍ਰੀ ਹਰਗੋਬਿੰਦ ਸਾਹਿਬ ਸਰਾਂ ਵਿੱਚ ਆਨਲਾਈਨ ਕਮਰਾ ਵੀ ਬੁੱਕ ਨਹੀਂ ਹੁੰਦਾ, ਲੇਕਿਨ ਸਾਈਬਰ ਠੱਗਾਂ ਦੇ ਵੱਲੋਂ ਉਸ ਸਰਾਂ ਦੀਆਂ ਫੋਟੋਆਂ ਖਿੱਚ ਕੇ ਆਪਣੇ ਵੱਖਰੀ ਵੈਬਸਾਈਟ ਤਿਆਰ ਕਰਕੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਜਾ ਰਹੀ ਹੈ ਤੇ ਇੱਕ ਨਵਾਂ ਤਰੀਕਾ ਜਿਹੜਾ ਕਿ ਇਹਨਾਂ ਠੱਗਾਂ ਦੇ ਵੱਲੋਂ ਅਪਣਾਇਆ ਜਾ ਰਿਹਾ ਤੇ ਇੱਕ ਚਿੰਤਾ ਦਾ ਇਹ ਵਿਸ਼ਾ ਜਿਹੜਾ ਕਿ ਬਣਿਆ ਹੋਇਆ। ਉਹਨਾਂ ਕਿਹਾ ਕਿ ਅਜਿਹੇ ਲੋਕ ਜੋ ਸੰਗਤਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰਦੇ ਹਨ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੁਮਲਪ੍ਰੀਤ ਕੌਰ। ਤਾਂ ਮੁੜ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਤੇ ਕਹਿ ਸਕਦੇ ਕਿ ਕੇਸ ਦਿਨੋਂ ਦਿਨ ਵਧਦੇ ਹੀ ਜਾ ਰਹੇ ਨੇ। ਜੀ ਹਾਂ, ਠੱਗਾਂ ਦੇ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ, ਰਹਿਣ ਦਾ ਪ੍ਰਬੰਧ ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਵਾਸਤੇ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ, ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ।
ਫਿਲਹਾਲ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਵੱਲੋਂ ਜਿਹੜੀ ਕਿ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਤੇ ਦੂਰ ਦਰਾਡੇ ਤੋਂ ਇੱਥੇ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਦੀਆਂ ਹਨ, ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਟੇਕਣ ਆਉਂਦੇ ਹਨ, ਪਰ ਕੁਝ ਸਾਈਬਰ ਠੱਗ ਨੇ ਜੋ ਕਿ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ, ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ।